ਬਹੁਤ ਅੱਛਾ ਇੰਜੋਏ ਕੀਤਾ। ਅਸੀਂ ਝੂਲਾ ਝੂਲੇ, ਹਾਂਜੀ, ਔਰ ਨਾਚ ਗਾਣਾ ਕੀਤਾ।
ਅੱਜ ਦੀ ਪ੍ਰੋਗਰਾਮ ਬਾਰੇ ਮੈਂ ਕਹਿਣਾ ਚਾਹੂੰਗੀ ਕਿ ਸਾਡਾ ਬਹੁਤ ਵਧੀਆ ਪ੍ਰੋਗਰਾਮ ਹੋਇਆ ਜੀ। ਕੁੜੀਆਂ ਨੇ ਬਹੁਤ ਵਧੀਆ ਡਾਂਸ ਕਰਿਆ। ਇਹਨਾਂ ਦਾ ਚਾਹ ਦਾ ਵੀ ਸੀਗਾ ਜੋ ਪ੍ਰੋਗਰਾਮ, ਚਾਹ ਪਕੌੜੇ ਦਾ, ਉਹ ਵੀ ਕਰਿਆ। ਬਹੁਤ ਨਾਈਸ ਕੁੜੀਆਂ ਨੇ ਡਾਂਸ ਕਰਿਆ।
ਤਰੌਲੀ ਪਿੰਡ 'ਚ ਅਸੀਂ ਤੀਆਂ ਦਾ ਪ੍ਰੋਗਰਾਮ ਰੱਖਿਆ। ਜਨ ਸਿੱਖਿਆ ਸੰਸਥਾਨ ਦੋ ਸਿਲਾਈ ਸੈਂਟਰ ਚੱਲ ਰਹੇ ਆ, ਉਹਨਾਂ ਦੇ ਸਟੂਡੈਂਟ ਐਂਡ ਮਨਰੇਗਾ ਸਟੂਡੈਂਟ, ਤਰੌਲੀ ਦੇ ਵਸਨੀਕ ਸਾਰਿਆਂ ਨੇ ਮਿਲ ਕੇ ਪ੍ਰੋਗਰਾਮ ਉਤਸ਼ਾਹਿਤ ਕਰੇਗਾ ਕਿ ਅਸੀਂ ਵੀ ਇਸ ਤਰ੍ਹਾਂ ਦੇ ਪ ਰੰਗਾਰੰਗ ਪ੍ਰੋਗਰਾਮ ਥੋੜ੍ਹਾ ਜਿਹਾ ਮਨਾਈਏ, ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲਾਈਏ ਤਾਂ ਕਿ ਸਾਡੇ ਆਉਣ ਵਾਲੇ ਭਵਿੱਖ ਨੂੰ ਪਤਾ ਲੱਗੇ, ਬੱਚਿਆਂ ਨੂੰ ਤਿਉਹਾਰ ਬਾਰੇ ਜਾਣਕਾਰੀ ਹੋਵੇ।
ਬੱਚਿਆਂ ਨੂੰ ਅੱਗੇ ਮੈਂ ਕਿ
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਤੜੌਲੀ ਪਿੰਡ ਵਿਖੇ ਆਮ ਆਦਮੀ ਪਾਰਟੀ ਦੇ ਆਗੂ ਸ਼੍ਰੀਮਤੀ ਆਰਤੀ ਦੀ ਅਗਵਾਈ ਵਿੱਚ ਤੀਜ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਸ਼੍ਰੀਮਤੀ ਸਰਿਤਾ ਰਾਣਾ ਸਨ। ਇਸ ਮੌਕੇ ਮੈਡਮ ਆਰਤੀ ਨੇ ਦੱਸਿਆ ਕਿ ਪਿੰਡ ਦੀਆਂ ਕੁੜੀਆਂ ਵੱਲੋਂ ਗਿੱਧਾ ਬੋਲੀਆਂ ਪਾਈਆਂ ਗਈਆਂ ਅਤੇ ਪੀਂਘਾਂ ਪਾਈਆਂ ਗਈਆਂ। ਉਹਨਾਂ ਕਿਹਾ ਕਿ ਇਸ ਤੀਜ ਦੇ ਪ੍ਰੋਗਰਾਮ ਮੌਕੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਨੇ ਵੀ ਆਨੰਦ ਮਾਣਿਆ। ਉਹਨਾਂ ਕਿਹਾ ਕਿ ਇਸ ਮੌਕੇ ਖੀਰ, ਪੂੜੇ, ਪਕੌੜੇ ਅਤੇ ਚਾਹ ਦਾ ਲੰਗਰ ਵਰਤਾਇਆ ਗਿਆ।
ਹਾਂਜੀ, ਬਹੁਤ ਅੱਛਾ ਇੰਜੋਏ ਕੀਤਾ। ਅਸੀਂ ਝੂਲਾ ਝੂਲੇ, ਹਾਂਜੀ, ਔਰ ਨਾਚ ਗਾਣਾ ਕੀਤਾ।
ਤੇ ਤੁਸੀਂ ਆਉਣ ਵਾਲੀ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ ਕਿ ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ, ਕਿਵੇਂ ਮਤਲਬ ਲੋਕ ਆਪਣੇ ਸੱਭਿਆਚਾਰ ਨਾਲ ਜੁੜੇ ਰਹੇ, ਕੀ ਕਹਿਣਾ ਚਾਹੋਗੇ?
ਹਾਂਜੀ। ਅਸੀਂ ਇਹ ਕਹਿਣਾ ਚਾਹਾਂਗੇ ਵੀ ਆਪਣਾ ਸੱਭਿਆਚਾਰ ਨਾਲ ਜੁੜਨੇ ਰਹਿਣਾ ਚਾਹੀਦਾ।
ਸੱਭਿਆਚਾਰ ਨਾਲ ਜੁੜੇ ਰਹਿਣ। ਅੱਜ ਦੀ ਪ੍ਰੋਗਰਾਮ ਬਾਰੇ ਮੈਂ ਕਹਿਣਾ ਚਾਹੂੰਗੀ ਕਿ ਸਾਡਾ ਬਹੁਤ ਵਧੀਆ ਪ੍ਰੋਗਰਾਮ ਹੋਇਆ ਜੀ। ਕੁੜੀਆਂ ਨੇ ਬਹੁਤ ਵਧੀਆ ਡਾਂਸ ਕਰਿਆ। ਇਹਨਾਂ ਦਾ ਚਾਹ ਦਾ ਵੀ ਸੀਗਾ ਜੋ ਪ੍ਰੋਗਰਾਮ, ਚਾਹ ਪਕੌੜੇ ਦਾ, ਉਹ ਵੀ ਕਰਿਆ। ਬਹੁਤ ਨਾਈਸ ਕੁੜੀਆਂ ਨੇ ਡਾਂਸ ਕਰਿਆ। ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਨੇ ਅੱਗੇ ਵੀ ਹੋਰ ਇਸੀ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਰਹਿਣਾ ਚਾਹੀਦਾ। ਇੰਜੋਏ ਡਾਂਸ ਕਰਕੇ ਜੀ, ਝੂਲਾ ਝੂਲ ਕੇ।
ਇਹ ਬ ਤਰੌਲੀ ਪਿੰਡ 'ਚ ਅਸੀਂ ਤੀਆਂ ਦਾ ਪ੍ਰੋਗਰਾਮ ਰੱਖਿਆ। ਜਨ ਸਿੱਖਿਆ ਸੰਸਥਾਨ ਦੋ ਸਿਲਾਈ ਸੈਂਟਰ ਚੱਲ ਰਹੇ ਆ, ਉਹਨਾਂ ਦੇ ਸਟੂਡੈਂਟ ਐਂਡ ਮਨਰੇਗਾ ਸਟੂਡੈਂਟ, ਤਰੌਲੀ ਦੇ ਵਸਨੀਕ ਸਾਰਿਆਂ ਨੇ ਮਿਲ ਕੇ ਪ੍ਰੋਗਰਾਮ ਕਰਿਆ। ਤੀਆਂ ਦਾ ਪ੍ਰੋਗਰਾਮ ਚਲੋ ਵੱਧ ਚੜ੍ਹ ਕੇ ਬਹੁਤ ਅੱਛਾ, ਅੱਗੇ ਬੱਚੇ ਆਉਣ ਵਾਲੇ ਨੂੰ ਤੀਆਂ ਬਾਰੇ ਕੁਝ ਜਾਣਕਾਰੀ ਹੋਵੇ, ਇਸ ਕਰਕੇ ਤਰੌਲੀ ਦੇ 'ਚ ਇਹ ਪ੍ਰੋਗਰਾਮ ਤੀਆਂ ਬਾਰੇ ਦੱਸ ਰੱਖਿਆ ਗਿਆ ਹੈ। ਬੱਚਿਆਂ ਨੂੰ ਅੱਗੇ ਉਤਸ਼ਾਹਿਤ ਕਰੇਗਾ ਕਿ ਅਸੀਂ ਵੀ ਇਸ ਤਰ੍ਹਾਂ ਦੇ ਪ ਰੰਗਾਰੰਗ ਪ੍ਰੋਗਰਾਮ ਥੋੜ੍ਹਾ ਜਿਹਾ ਮਨਾਈਏ, ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲਾਈਏ ਤਾਂ ਕਿ ਸਾਡੇ ਆਉਣ ਵਾਲੇ ਭਵਿੱਖ ਨੂੰ ਪਤਾ ਲੱਗੇ, ਬੱਚਿਆਂ ਨੂੰ ਤਿਉਹਾਰ ਬਾਰੇ ਜਾਣਕਾਰੀ ਹੋਵੇ।
ਮੈਂ ਕਿ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
Preview. Preview.